ਗੱਲ ਖਡੂਰ ਸਾਹਿਬ ਦੀ ਸੀਟ ਤੋਂ। ਖਡੂਰ ਸਾਹਿਬ ਦੀ ਸੀਟ ਤੇ ਲੋਕ ਸਭਾ ਚੋਣ ਦੌਰਾਨ ਗੜਬੜੀ ਦਾ ਮਾਮਲਾ ਸਾਹਮਣੇ ਆਇਆ ਹੈ। ਸਾਂਸਦ ਅੰਮ੍ਰਿਤਪਾਲ ਨੇ ਅੱਜ ਆਪਣਾ ਹਾਈ ਕੋਰਟ ਦੇ ਵਿੱਚ ਜਵਾਬ ਦਾਖਲ ਕੀਤਾ ਹੈ। ਅੰਮ੍ਰਿਤਪਾਲ ਦਾ ਜਵਾਬ ਕਿ ਮੈਂ ਉਸ ਸਮੇਂ ਐਨਐਸਏ ਤਹਿਤ ਜੇਲ੍ਹ ਦੇ ਵਿੱਚ ਬੰਦ ਸੀ। ਵਿਕਰਮਜੀਤ ਸਿੰਘ ਦੁਆਬੀ ਨੇ ਅੰਮ੍ਰਿਤਪਾਲ ਤੇ ਗੜਬੜੀ ਦੇ ਇਲਜ਼ਾਮ ਲਗਾਏ ਸੀ। ਕਿਹਾ ਸੀ ਕਿ ਜਿਹੜਾ ਜੇਲ੍ਹ ਦੇ ਵਿੱਚ ਬੈਠ ਕੇ ਕਤਲ ਕਰਵਾ ਸਕਦਾ ਹੈ, ਚੋਣਾਂ ਦੇ ਵਿੱਚ ਗੜਬੜੀ ਕਿਉਂ ਨਹੀਂ ਕਰਵਾ ਸਕਦਾ? ਵਿਕਰਮਜੀਤ ਨੇ ਅੰਮ੍ਰਿਤਪਾਲ ਤੇ 15 ਲੋਕਾਂ ਦੇ ਕਤਲ ਕਰਨ ਵਾਲੀ ਲਿਸਟ ਬਣਾਉਣ ਦੇ ਇਲਜ਼ਾਮ ਲਗਾਏ ਸੀ। ਉਹਨਾਂ ਨੇ ਕਿਹਾ ਸੀ ਕਿ 15 ਲੋਕਾਂ ਦਾ ਕਤਲ ਕਰਨ ਵਾਲੀ ਹਿੱਟ ਲਿਸਟ ਦੇ ਵਿੱਚ ਮੇਰਾ ਨਾਮ ਸ਼ਾਮਿਲ ਸੀ। ਵਿਕਰਮਜੀਤ ਸਿੰਘ ਦੁਆਬੀ ਨੇ ਅੰਮ੍ਰਿਤਪਾਲ ਖਿਲਾਫ ਲੋਕ ਸਭਾ ਚੋਣ ਲੜੀ ਸੀ। ਤਾਂ ਅੱਜ ਜਿਹੜਾ ਹੈਗਾ ਜਵਾਬ ਦਾਖਲ ਅੰਮ੍ਰਿਤਪਾਲ ਦੇ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਉਸ ਸਮੇਂ ਮੈਂ ਐਨਐਸਏ ਤਹਿਤ ਜੇਲ੍ਹ ਦੇ ਵਿੱਚ ਬੰਦ ਸੀਗਾ। ਸਾਂਸਦ ਅੰਮ੍ਰਿਤਪਾਲ ਨੇ ਅੱਜ ਹਾਈ ਕੋਰਟ ਦੇ ਵਿੱਚ ਆਪਣਾ ਜਵਾਬ ਦਾਖਲ ਕੀਤਾ ਹੈ। ਵਿਕਰਮਜੀਤ ਸਿੰਘ ਦੁਆਬੀ ਨੇ ਅੰਮ੍ਰਿਤਪਾਲ ਦੇ ਖਿਲਾਫ ਲੋਕ ਸਭਾ ਦੇ ਵਿੱਚ ਚੋਣ ਲੜੀ ਸੀ। ਅੰਮ੍ਰਿਤਪਾਲ ਦਾ ਜਵਾਬ ਕਿ ਮੈਂ ਉਸ ਸਮੇਂ ਐਨਐਸਏ ਤਹਿਤ ਜੇਲ੍ਹ ਦੇ ਵਿੱਚ ਬੰਦ ਸੀ। ਵਿਕਰਮਜੀਤ ਸਿੰਘ ਦੁਆਬੀ ਨੇ ਅੰਮ੍ਰਿਤਪਾਲ ਤੇ ਗੜਬੜੀ ਦੇ ਇਲਜ਼ਾਮ ਲਗਾਏ ਸੀ। ਤਾਂ ਸਾਂਸਦ ਅੰਮ੍ਰਿਤਪਾਲ ਨੇ ਅੱਜ ਆਪਣਾ ਹਾਈ ਕੋਰਟ ਦੇ ਵਿੱਚ ਜਵਾਬ ਦਾਖਲ ਕੀਤਾ।
ਖਡੂਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਹਾਈ ਕੋਰਟ 'ਚ ਇਲੈਕਸ਼ਨ ਪਟੀਸ਼ਨ ਫਾਈਲ ਹੋਈ ਸੀ। ਜਦੋਂ ਪਿਛਲੇ ਸਾਲ ਉਹ ਇਲੈਕਸ਼ਨ ਜਿੱਤੇ ਸੀਗੇ, ਉਸ ਵੇਲੇ ਉਹਨਾਂ ਦੇ ਖਿਲਾਫ ਜਿਹੜੇ ਕੈਂਡੀਡੇਟ ਸੀਗੇ ਵਿਕਰਮਜੀਤ ਸਿੰਘ ਦੁਆਬੀ, ਉਹਨਾਂ ਨੇ ਉਹਨਾਂ ਦੇ ਇਲੈਕਸ਼ਨ ਨੂੰ ਚੈਲੰਜ ਕੀਤਾ ਸੀ। ਸਾਡੇ ਨਾਲ ਵਿਕਰਮ ਸਿੰਘ ਦੁਆਬੀ ਹੈਗੇ ਨੇ, ਜਿਨ੍ਹਾਂ ਨੇ ਉਹਨਾਂ ਦੇ ਇਲੈਕਸ਼ਨ ਨੂੰ ਚੈਲੰਜ ਕੀਤਾ ਸੀ। ਹਾਂਜੀ ਦੁਆਬੀ ਸਾਹਿਬ।
ਸਭ ਤੋਂ ਪਹਿਲਾਂ ਤਾਂ ਜਦੋਂ ਇਲੈਕਸ਼ਨ ਪਟੀਸ਼ਨ ਦਾਇਰ ਹੋਈ, ਉਦੋਂ ਹੀ ਇਹਨਾਂ ਨੇ ਬੜੀਆਂ ਫੇਕ ਖਬਰਾਂ ਚਲਾਉਣੀਆਂ ਸ਼ੁਰੂ ਕੀਤੀਆਂ। ਦੁਆਬੀ ਦੀ ਪਟੀਸ਼ਨ ਰਿਜੈਕਟ ਹੋ ਗਈ, ਸੁਪਰੀਮ ਕੋਰਟ ਤੋਂ ਰਿਜੈਕਟ ਹੋ ਗਈ, ਕੇਸ ਤਾਂ ਹਾਈ ਕੋਰਟ 'ਚ ਸੀਗਾ, ਠੀਕ ਆ। ਇਹਨਾਂ ਦੀ ਨਾ ਬੇਸਿਰ ਪੈਰ ਵਾਲੀਆਂ ਜਿਹੜੀਆਂ ਗੱਲਾਂ ਨੇ, ਹੁਣ ਅੰਮ੍ਰਿਤਪਾਲ ਇਹੀ ਫਿਰ ਬੱਚਿਆਂ ਵਾਲੀਆਂ ਗੱਲਾਂ ਬੇਸਿਰ ਪੈਰ ਦੀਆਂ ਜੀ, ਮੈਂ ਤਾਂ ਜੇਲ੍ਹ 'ਚ ਬੈਠਾ। ਜੇਲ੍ਹ 'ਚ ਬੈਠੇ ਤੂੰ ਇਲੈਕਸ਼ਨ ਲੜੇ ਸੀ, ਜੇਲ੍ਹ 'ਚ ਬੈਠੇ ਹੀ ਤੇਰੇ ਖਾਤੇ ਖੁੱਲੇ ਸੀਗੇ, ਜੇਲ੍ਹ 'ਚ ਬੈਠੇ ਹੀ ਤੂੰ ਸਾਰਾ ਜਿਹੜਾ ਹਰੀਨੋ ਦਾ ਕਤਲ ਹੈ ਉਹ ਸਾਰਾ ਜੇਲ੍ਹ 'ਚ ਬੈਠੇ ਹੀ ਕੰਡਕਟ ਕੀਤਾ ਨਾ। ਹੁਣ ਬਹਾਨਾ ਇਹ ਹੈ ਜੀ ਮੈਂ ਤਾਂ ਜੇਲ੍ਹ 'ਚ ਬੈਠਾ। ਜੇਲ੍ਹ 'ਚ ਬੈਠੇ ਤੂੰ ਬੰਦੇ ਤੱਕ ਤਾਂ ਮਰਵਾਈ ਜਾਂਦਾ। ਫਿਰ ਜਿਹੜੀਆਂ ਇਲੈਕਸ਼ਨ 'ਚ ਗੜਬੜੀਆਂ ਹੋਈਆਂ, ਜੋ ਵੀ ਹੋਈਆਂ, ਜੋ ਅਸੀਂ ਮਾਨਯੋਗ ਹਾਈ ਕੋਰਟ ਦੇ 'ਚ ਪੇਸ਼ ਕੀਤੀਆਂ ਨੇ, ਉਹ ਹੋਈਆਂ ਤਾਂ ਤੇਰੀ ਨੱਕ ਹੇਠਾਂ ਹੀ ਆ ਨਾ। ਚਲੋ ਐਟ the and ਹੁਣ ਜਿਹੜਾ ਕਹਿੰਦਾ ਸੀ ਜੀ ਅਸੀਂ ਇਹ ਜੁਡੀਸ਼ੀਅਲ ਸਿਸਟਮ ਨੂੰ ਨਹੀਂ ਮੰਨਦੇ, ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਅਸੀਂ ਫਲਾਣਾ ਢਮਕਾਣਾ, ਹੁਣ ਜਵਾਬ ਦੇਣ ਤੇ ਤਾਂ ਆ ਗਿਆ। ਹੁਣ ਬੜਾ ਕੁਝ ਖੁੱਲਣਾ ਹੁਣ ਇਸ ਕੇਸ ਦੇ ਵਿੱਚ, ਹਾਲੇ ਤਾਂ ਜਰਾ ਸ਼ੁਰੂ ਹੋਣੀ ਆ। ਅਸੀਂ ਤਾਂ ਸਾਲ ਹੋ ਗਿਆ ਸਾਨੂੰ ਇਹਨਾਂ ਨੂੰ ਖਿੱਚ ਕੇ ਲਿਆਉਂਦੇ ਆ। ਤਾਂ ਹੁਣ ਜਦੋਂ ਇਹਨਾਂ ਨੂੰ ਪਤਾ ਲੱਗਿਆ ਨਾ ਵੀ ਕੇਸ ਹੁਣ ਵਨ ਸਾਈਡਡ ਹੋ ਕੇ ਤੇ ਅੰਮ੍ਰਿਤਪਾਲ ਦੀ ਐਮਪੀਸ਼ਿਪ ਉੱਡ ਜਾਣੀ ਹੈ ਹਾਈ ਕੋਰਟ ਤੋਂ, ਤਾਂ ਫਿਰ ਆਏ ਨੇ ਇਹ ਕੰਨਾਂ ਨੂੰ ਹੱਥ ਲਾਉਂਦੇ ਹੋਏ।
ਜਿਹੜੀ ਉਹਨਾਂ ਨੇ ਗੱਲ ਕਹੀ ਹੈ ਕਿ ਮੈਂ ਤਾਂ ਜੇਲ੍ਹ 'ਚ ਸੀਗਾ, ਸਿੱਧੀ ਜਿਹੀ ਗੱਲ ਹੈ ਕਿ ਮੈਂ ਤਾਂ ਜੇਲ੍ਹ ਸੀ, ਮੈਂ ਜਿਹੜੇ ਇਲੈਕਸ਼ਨ 'ਚ ਜਿਹੜੀ ਵੀ ਹੇਰਾਫੇਰੀਆਂ ਹੋਈਆਂ ਨੇ, ਜਿਹੜੀ ਵੀ, ਉਹ ਮੈਂ ਕਿਵੇਂ ਕਰ ਸਕਦਾ? ਇਹਦਾ ਮਤਲਬ ਕਿਸੇ ਦੇ ਕਹਿ ਕੇ ਕਰਵਾਈ ਆ, ਕੀ ਹੈ ਤੁਹਾਡਾ?
ਜਿਹੜਾ ਫੋਨ ਤੇ ਕਤਲ ਕਰਵਾ ਸਕਦਾ, ਉਹ ਫੋਨ ਤੇ ਹੇਰਾ ਫੇਰੀਆਂ ਨਹੀਂ ਕਰਵਾ ਸਕਦਾ, ਉਹ ਫੋਨ ਤੇ ਮਿਸਕੰਡਕਟ ਨਹੀਂ ਕਰਵਾ ਸਕਦਾ। ਮਾਸਟਰਮਾਈਂਡ ਤਾਂ ਉਹੀ ਆ ਨਾ।
ਹੁਣ ਜਿਹੜਾ ਉਹਨਾਂ ਦੇ ਉੱਤੇ, ਕਿਉਂਕਿ ਹੁਣ ਤੀਸਰਾ ਐਨਐਸਏ ਲੱਗ ਚੁੱਕਿਆ ਅੰਮ੍ਰਿਤਪਾਲ ਸਿੰਘ ਉੱਤੇ, ਤੀਸਰੇ ਐਨਐਸਏ ਡਿਬਰੂਗੜ੍ਹ ਜੇਲ੍ਹ 'ਚ ਨੇ। ਉਹ ਤੀਸਰੇ ਐਨਐਸਏ ਵਿੱਚ ਜਿਹੜੇ ਗਰਾਊਂਡਸ ਬਣਾਏ ਨੇ, ਉਹਦੇ ਵਿੱਚ ਤੁਹਾਡਾ ਨਾਮ ਵੀ ਆਉਂਦਾ ਹੈ। ਇਹਦਾ ਮਤਲਬ ਕਿ ਤੁਸੀਂ ਵੀ ਹਿੱਟ ਲਿਸਟ 'ਚ ਰਹੇ ਹੋ ਇਹਨਾਂ ਦੇ।
ਹਿੱਟ ਲਿਸਟ ਦੇ ਵਿੱਚ ਜਿਹੜਾ ਹਰੀਨੋ ਹੈਗਾ, ਗੁਰਪ੍ਰੀਤ ਸਿੰਘ ਹਰੀਨੋ ਦਾ ਨੰਬਰ 6ਵੇਂ ਨੰਬਰ ਤੇ ਸੀਗਾ। ਹਿੱਟ ਲਿਸਟ ਅੱਜ ਦੀ ਨਹੀਂ, ਹਿੱਟ ਲਿਸਟ ਬਹੁਤ ਪੁਰਾਣੀ ਹੈ। ਤੇ ਤੀਜੀ ਡਿਟੈਂਸ਼ਨ ਜਿਹੜੀ ਆ ਉਹ ਮੇਰੇ ਕਰਕੇ ਨਹੀਂ ਵਧੀ ਹੈਗੀ, ਉਹ ਜਿਹੜੀ ਆ ਉਹ ਵਧੀ ਬਘੇਲੇ ਕਰਕੇ ਆ, ਕਿਉਂਕਿ ਬਘੇਲਾ ਗੈਂਗਸਟਰ ਜਿਹੜਾ ਹੈਗਾ, ਬਘੇਲੇ ਗੈਂਗਸਟਰ ਨੇ ਬੈਠ ਕੇ ਟਿਕਟੌਕ ਤੇ 15 ਜਣਿਆਂ ਦੀ ਲਿਸਟ ਜਿਹੜੀ ਆ ਜਨਤਕ ਕੀਤੀ ਵੀ ਇਹ 15 ਜਣੇ ਨੇ, ਉਹ ਚ ਮੇਰਾ ਨਾਮ ਵੀ ਰੱਖਿਆ ਵੀ ਇਹਨਾਂ ਨੂੰ ਮਾਰਨਾ ਹੈਗਾ, ਇਹਨਾਂ ਨੂੰ ਉਡਾਉਣਾ ਹੈਗਾ। ਉਹਦੀਆਂ ਉਹ ਸਾਰੀਆਂ ਟਿਕਟੌਕ ਦੀਆਂ ਰਿਕਾਰਡਿੰਗ ਜਿਹੜੀਆਂ, ਇਹਨਾਂ ਨੂੰ ਲੱਗਦਾ ਵੀ ਜਿੱਥੇ ਮਰਜ਼ੀ ਬੈਠ ਕੇ ਬਕਵਾਸ ਮਾਰਨਗੇ ਤੇ ਇੰਡੀਆ ਪਹੁੰਚਣਗੀਆਂ ਨਹੀਂ। ਉਹ ਇੰਡੀਆ ਪਹੁੰਚ ਗਈਆਂ, ਉਹ ਇਨਵੈਸਟੀਗੇਸ਼ਨ ਦਾ ਪਾਰਟ ਬਣ ਗਈਆਂ। ਉਹ ਇਨਵੈਸਟੀਗੇਸ਼ਨ ਦਾ ਪਾਰਟ ਬਣਨ ਤੋਂ ਬਾਅਦ ਜਿਹੜੀ ਬਕਵਾਸ ਬਘੇਲੇ ਨੇ ਮਾਰੀ ਆ, ਠੀਕ ਆ, ਬਘੇਲੇ ਗੈਂਗਸਟਰ ਨੇ, ਹੁਣ ਉਹ ਗੈਂਗਸਟਰ ਹੈਗਾ, ਉਸ ਗੈਂਗਸਟਰ ਦੀ ਬਕਵਾਸ ਦੇ ਨਾਲ ਡਿਟੈਂਸ਼ਨ ਵਧੀ ਆ। ਤੇ ਉਹਦੇ ਵਿੱਚ ਜਿਹੜੀ ਉਹਨੇ ਬਕਵਾਸ ਮਾਰੀ, ਉਹਨੇ ਸਾਡੇ 15 ਜਣਿਆਂ ਦੇ ਨਾਮ ਲਏ ਆ।
ਸੀ ਵਿਕਰਮਜੀਤ ਸਿੰਘ ਦੁਆਬੀ, ਜਿਨ੍ਹਾਂ ਨੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇਲੈਕਸ਼ਨ ਪਟੀਸ਼ਨ ਫਾਈਲ ਕੀਤੀ ਹੈ, ਉਹਨਾਂ ਦੇ ਇਲੈਕਸ਼ਨ ਨੂੰ ਚੈਲੰਜ ਕੀਤਾ, ਜਿਹਦੇ ਵਿੱਚ ਹੁਣ ਅੰਮ੍ਰਿਤਪਾਲ ਸਿੰਘ ਦੀ ਤਰਫ ਤੋਂ ਜਵਾਬ ਆ ਗਿਆ। ਅੰਮ੍ਰਿਤਪਾਲ ਸਿੰਘ ਦਾ ਕਹਿਣਾ ਹੈ ਕਿ ਮੈਂ ਡਿਬਰੂਗੜ੍ਹ ਜੇਲ੍ਹ 'ਚ ਸੀਗਾ ਤੇ ਇਸ ਕਰਕੇ ਪੂਰੇ ਜਿਹੜੇ ਐਲੀਗੇਸ਼ਨ ਆਰੋਪ ਲਾਏ ਗਏ ਨੇ, ਉਹ ਸਹੀ ਨਹੀਂ ਹੈਗੇ।